ਮੈਂ ਬਿੱਕਰ ਸਿੰਘ ਨਥੇਹਾ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ। ਅੱਜ ਬੜੇ ਹੀ ਅਫਸੋਸ ਨਾਲ ਬੋਲ ਰਹੇ ਹਾਂ ਕਿ ਸਾਡੇ ਪਿੰਡ ਖੜ੍ਹੀ ਕਣਕ ਨੂੰ ਅੱਗ ਲੱਗ ਗਈ। ਇਹ ਤਾਂ ਧੰਨਵਾਦ ਪਹਿਲਾਂ ਤਾਂ ਸਾਰੇ ਨਗਰ ਦਾ ਕਰਦੇ ਹਾਂ ਕਿ ਵਿੱਚੇ ਬੁੜੀਆਂ ਕੀ, ਬੱਚੇ ਕੀ, ਨੌਜਵਾਨ ਕੀ, ਬਜ਼ੁਰਗ ਕੀ, ਸਾਰਾ ਪਿੰਡ ਆ ਕੇ ਪੈ ਗਿਆ। ਨੇੜਲੇ ਪਿੰਡਾਂ ਦੇ ਵੀ ਆ ਗਏ, ਨਾਂਗਲੇ ਤੋਂ, ਗੋਲੇ ਵਾਲੇ ਤੋਂ, ਲਹਿਰੀ ਤੋਂ, ਸੂਰਤਗੇ ਤੱਕ ਦੇ ਬੰਦੇ ਟਰੈਕਟਰ ਆਦਿ ਲੈ ਕੇ ਆ ਗਏ, ਸਾਰਾ ਵਾਹਿਆ ਬੂਹਿਆ ਤੇ ਲਗਭਗ 8-10 ਕਿੱਲਿਆਂ ਦਾ ਨੁਕਸਾਨ ਹੋ ਗਿਆ। ਤੇ ਇਹ ਜਿਹੜੀ ਜਗ੍ਹਾ ਹੈਗੀ, ਇਹ ਹੈ ਵੀ ਨਰਮੇ ਵਾਲੀ, ਪਿੱਛੇ ਨਰਮੇ ਨਹੀਂ ਹੋਏ। ਐਤਕੀ ਚਲੋ ਇਹਨਾਂ ਨੂੰ ਉਮੀਦ ਜਾਗੀ ਸੀਗੀ, ਪੁੱਤਾਂ ਵਾਂਗੂ ਪਾਲੀ ਕਣਕ ਜਦੋਂ ਖੜ੍ਹੀ ਮੱਚ ਜੇ, ਦੇਖੋ ਤਾਂ ਕਿਸਾਨ ਦਾ ਦਰਦ ਆਪਾਂ ਸਮਝਦੇ ਹਾਂ ਸਾਰੇ। ਤੇ ਇੱਕ ਅਸੀਂ ਤਾਂ ਹੁਣ ਪ੍ਰਸ਼ਾਸਨ ਨੂੰ ਹੀ ਬੇਨਤੀ ਕਰਦੇ ਹਾਂ ਵੀ ਜਮੀ ਬਿਲਕੁਲ ਗਰੀਬ ਕਿਸਾਨ ਨੇ ਘਰੋਂ, ਇਹ ਨਰਮੇ ਦੀ ਖੇਤੀ ਵਾਲੇ ਹੈ ਤੇ ਪਹਿਲਾਂ ਨਰਮਾ ਨਹੀਂ ਹੋਇਆ, 2-3 ਸਾਲ ਲਗਾਤਾਰ ਹੀ ਹੋ ਗਏ, ਨਾ ਇੱਥੇ ਝੋਨੇ ਦਾ ਪ੍ਰਬੰਧ ਹੈ ਕੋਈ, ਹੋ ਹੀ ਨਹੀਂ ਸਕਦਾ ਜਦੋਂ ਪਾਣੀ ਨਹੀਂ ਥੱਲੇ। ਤੇ ਇਸ ਕਰਕੇ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ। ਤੇ ਇਹ
ਪ੍ਰਸ਼ਾਸਨ ਆਇਆ ਸੀਗਾ, ਉਹਨਾਂ ਨੇ ਕੀ ਵਿਸ਼ਵਾਸ ਦਿੱਤਾ ਹੈ?
ਉਹਨਾਂ ਨੇ ਵਿਸ਼ਵਾਸ, ਪਟਵਾਰੀ ਸਾਹਿਬ ਵੀ ਆਏ ਸੀ, ਹੋਰ ਵੀ ਜਿਹੜਾ ਮਾਲ ਮਹਿਕਮਾ ਤੇ ਸਾਰੇ ਆਏ ਸੀ, ਉਹ ਆਂਹਦੇ ਵੀ ਅਸੀਂ ਜਿਹੜੀਆਂ ਰਿਪੋਰਟਾਂ ਇਹਦੀਆਂ ਬਣਾ ਕੇ ਭੇਜਾਂਗੇ। ਫਾਇਰ ਬ੍ਰਿਗੇਡ ਦੀਆਂ ਚਾਰ ਪੰਜ ਗੱਡੀਆਂ ਆ ਗਈਆਂ, ਨਾਲ ਉਹਨਾਂ ਨੇ ਵੀ ਸਹਿਯੋਗ ਕੀਤਾ ਤੇ ਲਗਭਗ ਇੱਕ ਇੰਨੀ ਗਨੀਮਤ ਰਹੀ ਕਿ ਹਵਾ ਥੋੜ੍ਹੀ ਜਿਹੀ ਘਟ ਗਈ ਤੇ ਉੱਧਰੋਂ ਲੋਕਾਂ ਨੇ ਫਿਰ ਡਾਹਣੀਆਂ ਵਗੈਰਾ ਨਾਲ ਤੇ ਵਾਹ ਵੂਹ ਕੇ ਵਿੱਚੋਂ ਤੇ ਅੱਗ ਤੇ ਬਹੁਤ ਕੰਟਰੋਲ ਕਰ ਲਿਆ ਸੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ ਤੱਕ। ਫਿਰ ਵੀ ਤਾਂ ਵੀ ਅੱਗ ਤਾਂ ਕਿਤੇ ਨਾ ਕਿਤੇ ਧੁਖ ਰਹੀ ਸੀ। ਸਰਦੂਲਗੜ੍ਹ ਤੋਂ, ਮੌੜ ਤੋਂ ਤੇ ਬਠਿੰਡਾ, ਤਲਵੰਡੀ, ਸਾਰੇ ਹੀ ਫਾਇਰ ਬ੍ਰਿਗੇਡ ਸਟੇਸ਼ਨਾਂ ਤੋਂ ਗੱਡੀਆਂ ਆ ਗਈਆਂ ਸੀਗੀਆਂ ਤੇ ਸਾਰਾ ਪ੍ਰਸ਼ਾਸਨ ਆ ਗਿਆ ਸੀ, SHO incharge, ਚੌਂਕੀ ਇੰਚਾਰਜ ਵਗੈਰਾ ਸਾਰਾ ਜਿੰਨਾ ਵੀ ਉਹ ਸੀਗਾ, ਸਾਰਾ ਇੱਥੇ ਪ੍ਰਸ਼ਾਸਨ ਪਹੁੰਚਿਆ ਤੇ ਉਹਨਾਂ ਨੇ ਇਹੀ ਕਿਹਾ ਵੀ ਅਸੀਂ ਭਾਈ ਜ਼ਰੂਰ ਅੱਗੇ ਰਿਪੋਰਟਾਂ ਭੇਜਾਂਗੇ, ਜਿੰਨਾ ਵੀ ਨੁਕਸਾਨ ਹੋਇਆ ਹੈ ਇਹਦਾ ਸਰਕਾਰ ਨੂੰ ਭਰਪਾਈ ਕਰਨ ਨੂੰ ਜ਼ਰੂਰ ਅਸੀਂ ਰਿਪੋਰਟਾਂ ਕਰਾਂਗੇ। ਤੇ
ਕਿੰਨੇ ਤੇ ਕਿਹੜੇ ਕਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ?
ਇਹ ਲਗਭਗ ਕੁੱਲ ਤਾਂ 10 ਏਕੜ ਵਾਂਗੂ ਹੈਗਾ ਨੁਕਸਾਨ ਜੀ, ਇਹ 8 ਤੋਂ 10 ਏਕੜ ਦੇ ਵਿੱਚ ਹੈ, ਕਿਉਂਕਿ ਜਿਵੇਂ ਹੁਣ ਦੂਜੇ ਕਿਸਾਨਾਂ ਦੇ ਵੀ ਵਿੱਚ ਦੀ ਇੱਧਰੋਂ ਟਰੈਕਟਰ ਟੱਪ ਕੇ ਆਏ, ਲਵੇ ਲਵੇ ਕਿਸਾਨਾਂ ਦੇ ਸਾਰਿਆਂ ਦੀਆਂ ਕਣਕਾਂ ਲਤੜੀਆਂ ਗਈਆਂ, ਉਹ ਨੁਕਸਾਨ ਵੀ ਆਪਾਂ ਜੇ ਵਿੱਚ ਲਾਈਏ ਤਾਂ। ਤੇ ਉਹ ਇਹ ਸੰਦੀਪ ਸਿੰਘ, ਸੁਖਮੰਦਰ ਸਿੰਘ ਉਹਦੇ ਚਾਚਾ ਜੀ, ਇੱਕ ਕੁਲਵੰਤ ਸਿੰਘ ਤੇ ਇੱਥੇ ਬਲਤੇਜ ਸਿੰਘ, ਚਾਰ ਪੰਜ ਕਿਸਾਨਾਂ ਦਾ ਨੁਕਸਾਨ ਜ਼ਿਆਦਾ ਹੋਇਆ। ਦੂਜਾ ਜਿਹੜੇ ਨੇੜੇ ਵਾਲੇ ਆ, ਉਹਨਾਂ ਦੀਆਂ ਵੀ ਫਸਲਾਂ ਤਾਂ ਲਤੜੀਆਂ ਗਈਆਂ, ਕਿਉਂਕਿ ਹੁਣ ਇੱਥੋਂ ਬਿਨਾਂ ਰਾਹਾਂ ਤੋਂ, ਬਿਨਾਂ ਉਸ ਤੋਂ ਖੜ੍ਹੀਆਂ ਕਣਕਾਂ ਦੇ ਵਿੱਚ ਦੀ ਮਸ਼ੀਨਰੀਆਂ ਆਈਆਂ ਤੇ ਅਸੀਂ ਕੱਲ੍ਹ ਨੂੰ ਪੰਚਾਇਤ ਦੇ ਤੌਰ ਤੇ ਡੀਸੀ ਸਾਹਿਬ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ, ਐਸਡੀਐਮ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਵੀ ਹਲਕਾ ਵਿਧਾਇਕ ਨੂੰ ਵੀ ਪਹਿਲਾਂ ਹੀ ਪਤਾ ਲੱਗ ਗਿਆ, ਵੈਸੇ ਤਾਂ ਫੋਨ ਕਰਤੇ ਅਸੀਂ, ਦੁਬਾਰਾ ਫਿਰ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਇਹਨਾਂ ਕਿਸਾਨਾਂ ਦਾ ਸਹਿਯੋਗ ਵੱਧ ਤੋਂ ਵੱਧ ਕੀਤਾ ਜਾਵੇ ਤਾਂ ਜੋ ਇਹ ਆਪਦੇ ਪੈਰਾਂ ਤੇ ਖੜ੍ਹੇ ਹੋ ਸਕਣ। ਫਸਲ ਘੱਟ ਹੋ ਜੇ ਉਹ ਗੱਲ ਵੱਖਰੀ ਹੁੰਦੀ ਹੈ, ਨਾ ਨਿਕਲੇ ਉਹ ਗੱਲ ਵੱਖਰੀ ਹੁੰਦੀ ਹੈ। ਜਦੋਂ ਖੜ੍ਹੀ ਫਸਲ, ਚੰਗੀ ਫਸਲ ਮੱਚ ਜੇ, ਦੇਖੋ ਪਰਿਵਾਰ ਇੱਥੋਂ ਰੋਂਦਾ ਗਿਆ, ਝੱਲੇ ਨਹੀਂ ਜਾਂਦੇ ਸੀਗੇ। ਤੇ ਇਸ ਕਰਕੇ ਅਸੀਂ ਤਾਂ ਫਿਰ ਬੇਨਤੀ ਪ੍ਰਸ਼ਾਸਨ ਨੂੰ ਕਰਦੇ ਹਾਂ, ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕੀਤਾ ਜਾਵੇ। ਤੇ ਬਹੁਤ ਹੀ ਵੱਡਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨਾ ਸਹਾਰਨ ਵਾਲਾ ਨੁਕਸਾਨ ਹੋਇਆ ਜੀ। ਇਸ ਕਰਕੇ ਅਸੀਂ ਤਾਂ ਫਿਰ ਵਾਰੀ-ਵਾਰੀ ਉਹੀ ਕਹਿੰਦੇ ਹਾਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਅਸੀਂ ਮੁਆਵਜ਼ਾ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।